ਸਭ ਤੋਂ ਪਹਿਲਾਂ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ। ਦੂਸਰੇ ਨੰਬਰ ਬੇਨਤੀ ਇਹ ਹੈ ਵੀ ਜੋ ਰਤੀਆ ਮੰਡੀ ਦੇ ਵਿੱਚ, ਅਨਾਜ ਮੰਡੀ ਦੇ ਵਿੱਚ, ਹਰ ਮੰਡੀ ਦੇ ਵਿੱਚ ਹੀ ਭ੍ਰਸ਼ਟਾਚਾਰ ਹੋ ਰਹੀ ਹੈ, ਇਹਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਬੇਨਤੀ ਹੈ ਜੀ ਬਸ। ਧੰਨਵਾਦ।
ਹਾਂਜੀ, ਮੈਂ ਰਾਜਾ ਸਿੰਘ, ਰਤੀਆ ਅਨਾਜ ਮੰਡੀ ਦਾ ਪ੍ਰਧਾਨ, ਹਰਿਆਣਾ ਯੂਨੀਅਨ ਰਤੀਆ ਦਾ ਪ੍ਰਧਾਨ ਹਾਂ ਮੈਂ। ਤੇ ਇਹ ਮਸਲਾ ਸਾਰੀਆਂ ਮੰਡੀਆਂ ਦੀ ਹੀ ਹੈ ਹਰਿਆਣੇ ਦੀਆਂ, ਜਿੰਨੀਆਂ ਵੀ ਹਰਿਆਣੇ ਦੀਆਂ ਮੰਡੀਆਂ ਨੇ। PR ਪਰਮਲ ਧਾਨ ਹੁੰਦਾ ਜੀ, ਉਹ ਸਭ ਸਿੱਧੇ ਤਰੀਕੇ ਨਾਲ, ਗੈਰ ਤਰੀਕੇ ਨਾਲ ਦੋ ਨੰਬਰ ਦੇ ਵਿੱਚ ਸਿੱਧਾ ਚਲਿਆ ਜਾਂਦਾ ਹੈਗਾ ਸੈਲਰਾਂ ਦੇ ਵਿੱਚ। ਤੇ ਜੋ ਮਜ਼ਦੂਰ, ਲੱਖੋਂ ਮਜ਼ਦੂਰ ਮੰਡੀਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਰੋਜ਼ਗਾਰ ਖੋਤਾ ਜਾ ਰਿਹਾ ਇਹ। ਤੇ ਇਹਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਭ੍ਰਸ਼ਟਾਚਾਰ ਹੋ ਰਿਹਾ ਹੈ, ਹਜ਼ਾਰੋਂ ਕਰੋੜ ਰੁਪਏ ਦਾ ਘੁਟਾਲਾ ਹੋਣ ਲੱਗ ਰਿਹਾ ਹੈ। ਇਹਨੂੰ ਅਸੀਂ ਪੂਰੇ ਇੰਡੀਆ ਨੂੰ ਕਹਿ ਰਹੇ ਹਾਂ, ਜੇ ਕੋਈ ਇੱਦਾਂ ਦਾ ਅਫਸਰ ਹੈ, ਸਾਫ਼ ਅਫਸਰ ਇੰਡੀਆ ਦੇ ਵਿੱਚ ਹੈਗਾ, ਤਾਂ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਹੁਣ ਇਹ ਮੈਂ ਵੀਡੀਓ ਉਹ ਬੰਦਿਆਂ ਦੀ ਪਾ ਰਿਹਾ ਹਾਂ ਜੋ ਬੰਦੇ ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਟੌਰਚਰ ਵੀ ਬਹੁਤ ਕੀਤਾ ਵੀ ਤੂੰ ਰਿਸ਼ਵਤ ਲੈ। ਉਸ ਚੀਜ਼ ਦੀਆਂ ਮੇਰੇ ਕੋਲੇ ਰਿਕਾਰਡਿੰਗਾਂ ਵੀ ਨੇ ਤੇ ਵੀਡੀਓ ਵੀ ਨੇ। ਪਹਿਲਾ ਨੰਬਰ ਹੈ ਬਲਵੰਤ ਸਿੰਘ, ਮਾਰਕੀਟ ਕਮੇਟੀ ਦੇ ਵਿੱਚ। ਉਹਦਾ ਕੋਈ ਰੋਲ ਨਹੀਂ ਹੈਗਾ, ਸਿਰਫ ਉਹਦਾ ਰੋਲ ਹੈ ਮੰਡੀ ਖਰਾਬ ਕਰਨ ਦਾ। ਉਹਨੇ ਇਕੱਲੇ ਬੰਦੇ ਨੇ ਸਾਰੀ ਮੰਡੀ ਖਰਾਬ ਕਰੀ ਹੋਈ ਹੈ। ਉਹਦਾ ਨਾਮ ਬਲਵੰਤ ਸਿੰਘ ਹੈ। ਤੇ ਜਿਹੜਾ ਵੀ ਕੋਈ ਪੈਸੇ ਦਾ ਲੈਣ ਦੇਣ ਹੁੰਦਾ, ਦੋ ਨੰਬਰ ਦੇ ਪੈਸੇ ਦਾ, ਉਹ ਕਰਦਾ ਹੈ। ਤੇ ਦੂਜਾ ਨੰਬਰ ਸੈਕਟਰੀ ਸਾਹਿਬ ਨੇ ਵੀ ਮੈਨੂੰ ਰਿਸ਼ਵਤ, ਸੈਕਟਰੀ ਸਾਹਿਬ ਤਾਂ ਹੁਣ ਕੀ ਕਹਾਂ ਮੈਂ, ਇਕੱਲਾ ਸੈਕਟਰੀ ਹੀ ਕਹੂੰਗਾ। ਸੈਕਟਰੀ ਨੇ ਵੀ ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ, ਰਾਜਕੁਮਾਰ ਉਹਦਾ ਨਾਮ ਹੈ। ਇੱਕ ਇਹਦੇ ਵਿੱਚ ਅਫਸਰ ਹੋਰ ਹੈ, ਉਹਦਾ ਵੀ ਮੈਂ ਤੁਹਾਨੂੰ ਨਾਮ ਦੱਸ ਰਿਹਾ ਹੈਗਾ, ਉਹਦਾ ਨਾਮ ਹੈ ਅਮਿਤ ਕੁਮਾਰ। ਇਹਨੇ ਵੀ ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਇਹਨਾਂ ਨੂੰ ਤਿੰਨਾਂ ਨੂੰ ਆਖਿਆ ਵੀ ਮੈਂ ਰਿਸ਼ਵਤ ਲੈਣੀ ਹੈ ਕੋਈ ਨਹੀਂ। ਇਹਨਾਂ ਦੇ ਕੋਈ ਰਿਸ਼ਤੇਦਾਰ ਮੰਤਰੀ ਵੀ ਨੇ, ਇਹ ਉਹਨਾਂ ਦੀ ਵਜ੍ਹਾ ਨਾਲ ਬਚਣੇ ਨਹੀਂ ਚਾਹੀਦੇ। ਮੈਂ ਹਰਿਆਣਾ ਸਰਕਾਰ ਨੂੰ ਵੀ ਕਹਿ ਰਿਹਾ ਕਿ ਸਾਨੂੰ ਇਹ ਭ੍ਰਸ਼ਟਾਚਾਰ, ਜਿਹੜੇ ਭ੍ਰਸ਼ਟਾਚਾਰ ਕਰਦੇ ਨੇ ਸਾਡੇ ਨਾਲ, ਉਹਨਾਂ ਤੋਂ ਸਾਨੂੰ ਬਚਾਇਆ ਜਾਵੇ। ਤੇ ਇਹ ਮੈਂ ਵੀਡੀਓ ਇੰਡੀਆ ਦੇ ਹਰ ਇੱਕ ਅਫਸਰ ਨੂੰ ਪਾ ਰਿਹਾ ਤੇ ਮੈਂ ਆਪਦੇ ਬਿਆਨ ਦੇ ਰਿਹਾ। ਇਹ ਸਾਰੇ ਮੇਰੇ ਬਿਆਨ ਨੇ, ਜੋ ਵੀ ਮੈਂ ਬਿਆਨ ਦਿੱਤੇ ਨੇ, ਵੀ ਕੱਲ੍ਹ ਨੂੰ ਮੇਰੇ ਨਾਲ ਕੁਛ ਵੀ ਹੋ ਸਕਦਾ ਹੈ, ਵੀ ਮੇਰੇ ਬਿਆਨ ਜਿਉਂਦੇ ਰਹਿਣ ਮੈਥੋਂ ਬਾਅਦ। ਤੇ ਮੈਂ ਇਹ ਮੰਡੀ ਦੀ, ਇਸ ਦੀ ਜੋ ਕਾਲਾ ਇਸ ਦਾ ਕੰਮ ਹੋ ਰਿਹਾ ਮੰਡੀ ਦੇ ਵਿੱਚ, ਅਨਾਜ ਮੰਡੀ ਰਤੀਆ ਦੇ ਵਿੱਚ, ਇਹਨੂੰ ਰੋਕਿਆ ਜਾਵੇ। ਤੇ ਮੈਂ ਹਰ ਇੱਕ ਮੰਡੀ ਦੇ ਵਿੱਚ ਕਹਿਣਾ ਹੈ ਵੀ ਜੋ ਪਰਮਲ, PR ਪਰਮਲ ਹੈ, ਉਹ ਸਿੱਧੀ ਸੈਲਰਾਂ ਦੇ ਵਿੱਚ ਲੈ ਕੇ ਜਾਂਦੇ ਨੇ। ਇਹ ਗੇਟ ਪਾਸ ਕੱਟਦਾ ਹੈ ਸੈਕਟਰੀ, ਇਹ ਸਾਰਾ ਕੰਮ ਸੈਕਟਰੀ ਕਰਵਾ ਰਿਹਾ ਹੈ ਤੇ ਸੈਕਟਰੀ ਤੇ ਪੂਰਾ ਤਕੜਾ ਸ਼ਿਕੰਜਾ ਕੱਸਿਆ ਜਾਵੇ।
ਸਤਿ ਸ੍ਰੀ ਅਕਾਲ ਜੀ।
ਤੇ ਮੈਂ ਕਹਿ ਰਿਹਾ ਵੀ ਸ਼ਿਕੰਜਾ ਕੱਸਿਆ ਜਾਵੇ ਮਾਰਕੀਟ ਕਮੇਟੀ ਦੇ ਸੈਕਟਰੀ ਤੇ। ਇਹਨਾਂ ਨੇ ਮੈਨੂੰ ਦੋ ਤਿੰਨ ਵਾਰੀ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਨਾਮ ਤਾਂ ਦੱਸ ਹੀ ਦਿੱਤੇ ਬੰਦਿਆਂ ਦੇ, ਰਾਜਕੁਮਾਰ ਸੈਕਟਰੀ, ਅਮਿਤ ਕੁਮਾਰ ਤੇ ਬਲਵੰਤ, ਜੋ ਸਭ ਤੋਂ ਵੱਡਾ ਇਹ ਕਰਦਾ ਇੱਥੇ। ਇਹਨੂੰ ਸਾਰੀ ਮੰਡੀ ਦਾ ਭੇਤ ਹੈ ਤੇ ਇਸੇ ਨੇ ਸਾਰੀ ਮੰਡੀ ਖਰਾਬ ਕੀਤੀ ਹੋਈ ਹੈ। ਤੇ ਮੈਂ ਇੰਡੀਆ ਦੇ ਸਾਰੇ ਬੰਦਿਆਂ ਨੂੰ ਕਹਿ ਰਿਹਾ ਵੀ ਇਹ ਵੀਡੀਓ ਅੱਗੇ ਦੀ ਅੱਗੇ ਹਰਿਆਣਾ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ। ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰੋ ਤੇ ਜੋ ਮੰਡੀ ਦੇ ਵਿੱਚ ਹਜ਼ਾਰੋਂ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਦਾ ਇਨਸਾਫ ਦਿਵਾਇਆ ਜਾਵੇ। ਜਿੰਨੇ ਵੀ ਇੰਡੀਆ ਦੇ ਵਾਸੀ ਨੇ ਰਹਿਣ ਵਾਲੇ, ਸਾਨੂੰ ਸਾਰੇ ਸਾਡੀ ਮਦਦ ਕਰੋ ਤੇ ਅੱਗੇ ਦੀ ਅੱਗੇ ਇਹ ਅਫਸਰਾਂ ਲਵੇ ਵੀਡੀਓ ਪਹੁੰਚਾਓ। ਕੋਈ ਨਾ ਕੋਈ ਇੰਡੀਆ ਦੇ ਵਿੱਚ ਇੱਕ ਅੱਧਾ ਸੱਚਾ ਅਫਸਰ ਤਾਂ ਹੋਊਗਾ ਜੋ ਸਾਡੀ ਮਦਦ ਕਰੂਗਾ।
ਜੋ ਸਾਡਾ ਬਣਦਾ ਉਹ ਸਾਨੂੰ ਮਿਲਣਾ ਚਾਹੀਦਾ।
ਇੱਕ ਅਸੀਂ ਨੰਬਰ ਦੇ ਰਹੇ ਹਾਂ ਆਪਦਾ। ਮੇਰਾ ਨਾਮ ਰਾਜਾ ਸਿੰਘ ਹੈ, ਮੇਰਾ ਨੰਬਰ ਹੈ 85728 79729, 85728 79729। ਤੇ ਸਾਨੂੰ ਫੋਨ ਕਰੋ ਤੇ ਸਾਡੀ ਮਦਦ ਕਰੋ, ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ।